ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਅੱਜ ਦੇ ਨਵੇਂ ਵਲੌਗ ਦੀ ਸਟਾਰਟਿੰਗ। ਉੱਠ ਕੇ ਕੰਮ ਕੁੰਮ ਨਿਬੇੜ ਕੇ ਰੋਟੀਆਂ ਖਾ ਕੇ ਬਈ ਅਸੀਂ ਚੌੜ ਲੱਗ ਰਹੇ ਸੀ ਹੁਣ ਕਰਨ, ਵਿਹਲੇ ਸੀਗੇ ਜਮਾਂ। ਹਨਾ ਸੁਖਣਾ?
ਹਾਂ।
ਤੁਸੀਂ ਪਾਪਾ ਦੇ ਫੁੱਲ ਕਿੱਥੇ ਰੱਖਿਆ ਹੈਗਾ?
ਹਾਂ।
ਫੁੱਲ
ਇੱਧਰ ਰੱਖਿਆ ਗਿਆ।
ਕਿੱਥੇ? ਇਹਨੇ ਬਈ ਫੁੱਲ ਟੰਗਿਆ ਉਰੇ ਕਿਤੇ। ਕਿੱਥੇ ਆ ਬੇਟੇ?
ਇੱਥੇ ਹੋ ਗਿਆ ਤੇ ਖੋਇਆ ਗਿਆ।
ਖੋਇਆ ਗਿਆ?
ਹਾਂ। ਔਰ ਪੱਥਰ ਪੱਥਰ।
ਕਿੱਥੋਂ ਪੱਟਿਆ ਸੀ ਤੁਸੀਂ ਫੁੱਲ?
ਇੱਥੇ।
ਪਰਾਂ ਹੀ ਦਿਖਾਈ ਮੈਨੂੰ। ਸਾਈਡ ਤੇ, ਉਹ ਪੱਟਣਾ ਨਹੀਂ ਹੈਗਾ।
ਆ ਦੇਖੋ।
ਓਕੇ, ਇਹ ਵਾਲਾ ਫੁੱਲ ਪੱਟਿਆ ਸੀ।
ਹਾਂ। ਖਮਾ।
ਪਾਪਾ ਦੇ ਜੇਬ 'ਚ ਉਹ ਕੱਢ ਜਾ, ਲੱਭਦੇ ਆ। ਖੋਇਆ ਗਿਆ। ਓਏ ਕੱਢ ਲਿਆ ਓਏ, ਦਿਖਾਈ। ਓਏ ਹਾਂ ਬਈ।
ਮੇਰੇ ਕੋਲ ਪਾਲਾ।
ਲਓ ਬਈ, ਸੁਖਣੀ ਨਾਲ ਚੌੜ ਲੱਗ ਰਹੇ ਆ ਕਰਨ। ਤੇ ਅੱਜ ਵੀ ਵਿਹਲੇ ਆ, ਕੱਲ ਵੀ ਵਿਹਲੇ ਸੀ, ਕੋਈ ਇੰਨਾ ਕੰਮ ਨਹੀਂ ਸੀਗਾ।
ਪਾਪਾ, ਫੋਨ ਕਿੱਧਰ ਹੈ?
ਅੱਜ ਦੇਖਦੇ ਆ ਬਈ ਕਿੱਧਰ ਜਾਂਦੇ ਆ, ਕੀ ਕਰਦੇ ਆਂਗੇ।
ਪੇਟ।
ਲਓ ਬਈ, ਕੰਮ ਨਿਬੇੜਦੇ ਆ, ਥੋੜੇ ਜਿਹੇ ਰਹਿ ਰਹੇ ਨੇ, ਮੈਸਾਂ ਨਮਾਉਣੀਆਂ ਰਹਿ ਰਹੀਆਂ ਨੇ, ਮੈਸਾਂ ਨਮਾਉਂਦੇ ਆ।
ਪਾਪਾ।
ਹਾਂਜੀ।
ਇਹ ਮੈਸ ਤੇ।
ਕੀ?
ਇਹ ਮੈਸ ਤੇ ਬੈਠੇ ਨੇ।
ਤੈਨੂੰ ਡੇਗ ਦੂਗੀ ਪੁੱਤ ਇਹ।
ਇਹ ਡੇਗਦੀ ਨਹੀਂ।
ਉਦਣ ਕਿਵੇਂ ਕਰਿਆ ਸੀ ਤੈਨੂੰ ਉਹ?
ਹੈਂ?
ਐਂ ਕਰਤਾ ਸੀ ਇਹਨੇ ਤੈਨੂੰ।
ਹਾਂ।
ਹਨਾ?
ਇਹ ਵਾਲੀ ਚ ਬੈਠੇ ਨੇ ਚੰਗਾ।
ਹਾਂ, ਫਿਰ ਬਿਠਾਊਂ। ਹੁਣ ਮੈਂ ਨਮਾ ਦਾਂ ਇਹਨਾਂ ਨੂੰ?
ਹਾਂ।
ਓਕੇ।
ਓਕੇ, ਮੈਂ ਡਿੱਕੀ ਆਉਂਗੀ।
ਤੁਸੀਂ ਬੇਬੇ ਨਾਲ ਕੱਪੜੇ ਧਵਾ ਦਿਓ, ਠੀਕ ਆ?
ਓਕੇ ਵੇ।
ਬੇਬੇ ਕੱਪੜੇ ਧੋ ਰਹੀ ਆ ਬਈ।
ਚੰਗਾ।
ਹੁਣ ਨਮਾਉਂਦੇ ਆ ਮੈਸਾਂ ਬਈ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਸਾਰੀਆਂ ਨਵਾਤੀਆਂ ਅੱਜ। ਦੋ ਦਿਨਾਂ ਦੀਆਂ ਨਵਾਈਆਂ ਨਹੀਂ ਸੀ ਇਹ, ਕਿਉਂਕਿ ਉਧਰ ਨਾਲੀ 'ਚ ਪਾਣੀ ਨਹੀਂ ਜਾਂਦਾ ਸੀ ਯਾਰ, ਬੰਦ ਹੋ ਰਹੀ ਸੀਗੀ, ਬੰਦ ਕਰ ਰੱਖੀ ਸੀ। ਅੱਜ ਸਾਰੀਆਂ ਨਵਾਤੀਆਂ, ਛੋਟੀਆਂ ਵੱਡੀਆਂ। ਹੁਣ ਨਹਾਉਂਦੇ ਆ, ਨਹਾ ਕੇ ਰੈਡੀ ਹੁੰਦੇ ਆ, ਫਿਰ ਦੱਸਦੇ ਆ ਅੱਗੇ ਕੀ ਕਰਨਾ ਹੈਗਾ। ਬਹੁਤ ਟਾਈਮ ਲੱਗ ਗਿਆ ਬਈ ਅੱਜ ਨਵਾਉਣ 'ਚ, ਬਹੁਤ ਗੋਹਾ ਤੂੜੀ ਚੜ੍ਹੀ ਪਈ ਸੀ ਇਹਨਾਂ ਤੇ। ਲਓ ਬਈ, ਨਹਾ ਕੇ ਹੋ ਗਏ ਰੈਡੀ, ਤਿਆਰ ਹੋ ਗਏ ਆਪਾਂ। ਤੇ ਹੁਣ ਚੱਲਦੇ ਆ ਯਾਰ ਆਪਾਂ ਪਾਤੜੇ। ਪਾਤੜੇ ਤੁਸੀਂ ਕਹੋਗੇ ਰੋਜ਼ ਵਗ ਜਾਂਦਾ ਯਾਰ, ਥੋੜੇ ਥੋੜੇ ਕੰਮ ਜਿਹੇ ਨੇਗੇ ਹਨਾ, 10-10 ਕੁ ਮਿੰਟ ਦੇ, ਤੇ ਉਹ ਕਰਕੇ ਆਣੇ ਨੇ। ਨਾਲੇ ਦੇਖਦੇ ਆ ਅੱਜ ਕੁਝ ਵਧੀਆ ਜਿਹਾ ਖਾ ਕੇ ਆਉਂਦੇ ਆਂਗੇ, ਤਲਿਆ ਫਲਿਆ ਨਹੀਂ, ਵੈਸੇ ਕੋਈ ਜੂਸ ਵਗੈਰਾ ਪੀਵਾਂਗੇ ਜਾਂ ਫਿਰ ਕੁਝ ਹੋਰ ਖਾਵਾਂਗੇ। ਆਹ ਚਿੱਟੀ ਟੀ-ਸ਼ਰਟ ਕਰਕੇ ਯਾਰ ਹਨਾ, ਆਹ ਰੰਗ ਜਿਹਾ ਹੋਈ ਜਾਂਦਾ ਹੈਗਾ। ਜੇ ਇੱਥੇ ਇਹ ਤੇ ਕਲਿੱਕ ਕਰਦੇ ਆ, ਆਹ ਤਾਂ ਸਹੀ ਹੋ ਜਾਂਦਾ ਹੈਗਾ।
ਬਾਕੀ ਚੱਲਦੇ ਆ, ਹੁੱਡੀ ਪਾਉਂਦੇ ਆ ਯਾਰ, ਬਾਹਰ ਠੰਡ ਹੈ ਨਾ, ਧੁੱਪ ਤਾਂ ਨਿਕਲ ਰਹੀ ਹੈ। ਬਾਕੀ ਚੱਲਦੇ ਆ। ਲਓ ਬਈ, ਸਾਡੀ ਬੇਬੇ ਪਈ ਹੈ।
ਤੇਰਾ ਮੋਬਾਈਲ ਮੋਬਾਈਲ ਵੀ ਤੇਰਾ।
ਇਹ 90 ਸਾਲ ਦੀ ਹੋ ਰਹੀ ਹੈ ਬਾਈ, 90 ਸਾਲ ਲਵੇ ਲੱਗ ਰਹੀ ਹੈ ਜੀ, 90, ਹਾਂ 90 ਦੇ ਲਵੇ। ਫਿਰ ਵੀ ਸਾਰਾ ਕੰਮ ਕਰਦੀ ਹੈ ਘਰ ਦਾ। ਕਿਉਂ ਬੇਬੇ?
ਹੂੰ।
ਤਕੜੀ ਹੈ ਨਾ?
ਹੋਰ।
ਅੱਜ ਕੱਲ ਦੇ ਤਕੜੇ ਬੰਦਿਆਂ ਨਾਲੋਂ ਪੂਰੀ ਤਕੜੀ ਹੈ ਮੇਰੀ ਬੇਬੇ। 90 ਸਾਲ ਦੀ ਹੋ ਕੇ ਵੀ ਘਰ ਦੇ ਸਾਰੇ ਕੰਮ ਕਰਦੀ ਹੈ ਬਈ। ਅਸੀਂ ਹਟਾਉਂਦੇ ਆ ਪਰ ਹਟਦੀ ਨਹੀਂ ਹੈਗੀ। ਫਿਰ ਅਸੀਂ ਵੀ ਹਟਾਣੋਂ ਹਟ ਗਏ ਬਈ ਕੰਮ ਤੋਂ, ਵੀ ਕਰੀ ਜਾਣ ਦੇ, ਜੇ ਹਟਾਤੀ ਤਾਂ ਬਹਿ ਜੂਗੀ। ਅੱਜ ਵੀ ਮੈਨੂੰ ਢਾਲੂਗੀ ਇਹ, ਇੰਨੀ ਤਕੜੀ ਹੈਗੀ। ਕਿਉਂ ਬੇਬੇ?
ਹੂੰ, ਹੋਰ।
ਰੂਮ 'ਚ ਆ ਗਏ ਬਈ। ਪਹਿਲਾਂ ਆਪਾਂ ਬਲੌਗ ਅਪਲੋਡ ਕਰ ਦਿਆਂਗੇ। ਪੀਸੀ ਆਪਾਂ ਨੇ ਚਲਾ ਲਿਆ। ਪਹਿਲਾਂ ਬਲੌਗ ਅਪਲੋਡ ਕਰਦੇ ਆ, ਫਿਰ ਚੱਲਾਂਗੇ, ਕਿਉਂਕਿ ਕਈ ਵਾਰ ਲੇਟ ਹੋ ਜੇ ਯਾਰ, ਆ ਕੇ ਮੈਨੂੰ ਲੱਗਦਾ ਫਿਰ ਖੇਡਣ ਵਗ ਜਾਈਏ ਤਾਂ ਬਲੌਗ ਲੇਟ ਹੋ ਜਾਂਦਾ। ਤਾਂ ਪਹਿਲਾਂ ਆਪਾਂ ਬਲੌਗ ਅਪਲੋਡ ਕਰਦੇ ਆ ਤੇ ਫਿਰ ਚੱਲਦੇ ਆ। ਹੌਲੀ ਹੌਲੀ ਨਾ ਬਲੌਗ ਆਪਾਂ ਯਾਰ ਜਿਵੇਂ ਅੱਜ ਬਣਾਇਆ ਤਾਂ ਰਾਤ ਨੂੰ ਅਪਲੋਡ ਕਰਕੇ ਸੋ ਜਾਇਆ ਕਰਾਂਗੇ ਵੀ ਕੱਲ ਨੂੰ ਹੋ ਜੇ, ਤਾਂ ਇਹ ਆਪਣਾ ਟਾਈਮ ਬਚ ਜਾਇਆ ਕਰੂਗਾ ਜਿਹੜਾ ਅੱਧਾ ਘੰਟਾ ਵਾਂਗੂ ਲੱਗਦਾ ਇਹਨੂੰ ਅਪਲੋਡ ਕਰਨ ਤੇ। ਬਾਕੀ ਹੁਣ ਅਪਲੋਡ ਕਰਦੇ ਆ, ਫਿਰ ਚੱਲਦੇ ਆ ਪਾਤੜਾਂ ਬਾਈ। ਲਓ ਬਾਈ, ਆਪਾਂ ਆ ਗਏ ਪਾਤੜਾਂ, ਜੂਸ ਪੀ ਰਹੇ ਆ। ਕੰਮ ਨੂੰ ਨਿਬੇੜ ਲਿਆ। ਹੁਣ ਘਰਦਿਆਂ ਵਾਸਤੇ ਸਰਫ ਜੀ ਲੈਣੀ ਆ, ਸਰਫ ਦੇਖਦੇ ਆ ਜਾ ਕੇ, ਉੱਥੇ ਹੀ ਚੱਲਦੇ ਆ ਜੀਓ ਮਾਰਟ 'ਚ, ਉੱਥੋਂ ਲੱਭ ਕੇ ਲਿਆਉਂਦੇ ਆ। ਬਸ ਜਿਹੜਾ ਕੰਮ ਆਈ ਦੀ ਉਹ ਹੋ ਗਿਆ, ਹੁਣ ਜੂਸ ਪੀ ਕੇ ਚੱਲਦੇ ਆ ਬਾਈ ਇੱਥੋਂ। ਲਓ ਬਾਈ, ਚੱਲ ਪਏ ਘਰਾਂ ਨੂੰ। ਸਰਫ ਲੈਣਾ ਸੀ ਮਾਤਾ ਔਰ ਵਾਸਤੇ, ਸਰਫ ਲੈ ਲਿਆ ਆਪਾਂ ਨੇ। 8 ਕਿਲੋ ਦੀ ਪੈਕਿੰਗ ਲੈ ਲਈ ਇਹਦੀ ਆਪਾਂ ਨੇ। ਆਪਾਂ ਨੂੰ 750 ਦਾ ਪੈ ਗਿਆ ਇਹ ਯਾਰ, ਪਤਾ ਨਹੀਂ ਮਹਿੰਗਾ ਪਿਆ, ਪਤਾ ਨਹੀਂ ਸਸਤਾ, ਪਰ ਮੈਨੂੰ ਲੱਗਦਾ ਸਸਤਾ ਹੀ ਪਿਆ 10-20 ਰੁਪਏ ਦੂਜੀਆਂ ਦੁਕਾਨਾਂ ਨਾਲੋਂ। ਉਹ ਸ਼ਾਇਦ 100 ਰੁਪਏ ਕਿਲੋ ਦਿੰਦੇ ਨੇਗੇ, ਇਹ ਆਪਾਂ ਨੂੰ 8 ਕਿਲੋ 750 ਦਾ ਪਿਆਗਾ। ਹੁਣ ਚੱਲੇ ਆ ਘਰੇ ਬਾਈ, ਜੂਸ ਵੀ ਪੀ ਲਿਆ, ਕੰਮ ਸੀ ਜਿਹੜਾ ਉਹ ਵੀ ਕਰ ਲਿਆ, ਸਰਫ ਵੀ ਲੈ ਲਿਆ। ਹੁਣ ਚੱਲਦੇ ਆ ਘਰੇ ਆਪਾਂ। ਲਓ ਬਈ, ਪਹੁੰਚ ਗਏ ਸਟੇਡੀਅਮ 'ਚ, ਪਾਤੜਾਂ ਤੋਂ ਆ ਗਏ ਦੀ ਟਾਈਮ ਕਾਫੀ ਲੱਗਿਆ, ਆਰਾਮ ਕਰ ਲਿਆ। ਕ੍ਰਿਕਟ ਦੀ ਤਿਆਰੀ ਹੋ ਰਹੀ ਹੈ, ਵਿਕਟਾਂ ਜੜਨ ਲੱਗ ਰਹੇ ਨੇ ਸਾਡੇ ਪਲੇਅਰ, ਹੋਣਹਾਰ ਪਲੇਅਰ, ਜੂਨੀਅਰ ਪਲੇਅਰ ਆ। ਸਾਡੇ ਜਮਾ ਜੂਨੀਅਰ ਪਲੇਅਰ ਬੈਠੇ ਨੇਗੇ। ਠੀਕ ਹੋ ਜੀ? ਤੇ ਹੁਣ ਆਪਾਂ ਸਿੰਗਲ ਵਿਕਟ ਲਾਣਾ ਉਹਦੇ ਨਾਲ ਇੱਕ ਇੱਕ ਓਵਰ ਦਾ, ਸੁਪਰ ਓਵਰ। ਦੇਖਦੇ ਆ। ਸ਼ਰਤ ਕਾਹਦੀ ਲਾਣੀ ਆ ਤੈਂ? ਸਟਿੰਗ। ਮਾੜੇ ਨਸ਼ੇ ਨਹੀਂ ਮੈਂ ਕਰਦਾ, ਤਕੜਾ।
ਬੋਤਲ ਬੋਤਲ ਦੀ।
20-20 ਰੁਪਏ, 20-20 ਰੁਪਏ ਦੀ ਸ਼ਰਤ ਹੈ ਬਾਈ।
ਕੋਕ ਦੀ ਹੈ।
ਲੈ ਬਾਈ, ਸਾਡੀ ਸੁਪਰ ਓਵਰ ਦੀ ਸ਼ਰਤ ਹੈਗੀ, ਇੱਕ ਇੱਕ ਓਵਰ ਦੀ ਸੁਪਰ ਓਵਰ ਹੈਗਾ, 20-20 ਰੁਪਈਆਂ ਦੀ ਸ਼ਰਤ ਹੈ। ਦੇਖਦੇ ਆ ਕੌਣ ਜਿੱਤਦਾ ਸਾਡੇ ਚੋਂ, ਠੀਕ ਹੈ?
ਸਟਿੰਗ ਦੀ।
ਪਹਿਲਾਂ ਮੇਰੀ ਬੈਟਿੰਗ ਹੈ, ਇਹਦੀ ਬੋਲਿੰਗ ਹੈ।
ਆਊਟ ਹੋ ਗਿਆ ਬਾਈ, ਆਊਟ।
ਆ ਥੋੜੀ ਹੁੰਦੇ ਨਾ।
ਆਊਟ ਹੋ ਗਿਆ ਬਾਈ ਇਹ।
ਥੋੜੀ ਹੁੰਦੀਆਂ ਨੇ, ਪਹਿਲਾਂ ਕਹਿਣਾ।
ਲੈ ਬੈਟ ਸਿੱਟ
ਹੋਰ ਸਿੱਟੀ ਜਾਣ ਦੇ, ਸਿੱਟੀ ਜਾਣ ਦੇ। ਆਊਟ ਹੈ, ਆਊਟ ਹੈ, ਆਊਟ ਹੈ।
ਪਹਿਲੀ ਬਾਲ ਤੇ ਕੈਚ ਆਊਟ ਹੋ ਗਿਆ।
ਆਊਟ ਹੈ, ਕੀਪਰ ਕੈਚ ਆਊਟ ਹੈ।
ਹੈਗਾ ਚੁੱਪ ਤੇਰਾ।
ਇੱਧਰ ਆ, ਇੱਧਰ ਆ। ਨਾ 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 ਬਾਈ, ਪਹਿਲੀ ਬਾਲ ਤੇ, ਪਹਿਲੀ ਬਾਲ ਤੇ ਕੈਚ ਆਊਟ। ਉਹ ਭੱਜ ਗਿਆ।
ਆਪਦੇ ਵਾਰੀ ਰੌਂਡੀ।
ਪਹਿਲੀ ਬਾਲ ਤੇ ਕੈਚ ਆਊਟ ਯਾਰ। ਸੁਪਰ ਓਵਰ ਲਾਏ ਦੀ ਬਾਈ, ਆਪਾਂ ਜਿੱਤ ਗਏ ਸਾਡੇ ਬੰਦੇ ਤੋਂ। ਤੇ ਹਰਖ ਗਿਆ ਤੇ ਹੁਣ ਇਹ ਮੇਰੀ ਟੀਮ 'ਚ ਹੈ। ਮੈਚ ਸਟਾਰਟ ਕਰਦੇ ਹਾਂ ਅਸੀਂ, ਖੇਡਦੇ ਆਂਗੇ।
8
ਮੌਸਮ ਬਹੁਤ ਘੈਂਟ ਆ ਬਾਈ, ਪਿੱਛੇ ਦੇਖੋ ਬੱਦਲ। ਮੌਸਮ ਦੇਖੋ ਯਾਰ, ਬੱਦਲ ਕਿੰਨੇ ਸੋਹਣੇ ਲੱਗ ਰਹੇ ਨੇਗੇ। ਚਲੋ ਕਰੋ ਸਟਾਰਟ। ਲਓ ਬਈ, ਬੈਟਿੰਗ ਆ ਆਪਣੀ, ਖੇਡਦੇ ਆ, ਦੇਖਦੇ ਆ ਤਿੰਨ ਓਵਰਾਂ 'ਚ ਕਿੰਨੇ ਟਾਰਗੇਟ ਦਿੰਨੇ ਆ। ਤਿੰਨ ਓਵਰਾਂ 'ਚ 28 ਦਾ ਟਾਰਗੇਟ ਦਿੱਤਾ ਬਾਈ ਆਪਾਂ ਨੇ। ਇੱਕ ਓਵਰ ਆਪਾਂ ਨੇ ਪਾਤਾ, ਇੱਕ ਸਕੋਰ ਦਿੱਤਾ ਆਪਾਂ ਨੇ ਤੇ ਹੁਣ ਆਪਣਾ ਦੂਜਾ ਬੰਦਾ ਪਾ ਰਿਹਾ। ਪਹਿਲਾਂ ਮੈਂ ਪਾ ਕੇ ਆਏਗਾ, ਇੱਕ ਸਕੋਰ ਦਿੱਤਾ। ਦੋ ਓਵਰਾਂ 'ਚ 27 ਬਣਾਣੇ ਨੇ ਹੁਣ ਉਹਨਾਂ ਨੇ। ਉਹ ਪਰਮ ਤੇ ਮਿਸ ਕਰਾਈਆਂ ਨੇ ਸਾਰੀਆਂ। ਲਓ ਬਾਈ, ਮੈਚ ਅੱਧ ਵਿਚਾਲੇ ਛੱਡਣਾ ਪੈ ਗਿਆ। ਨਵੀ, ਕੀ ਕਹੋਗੇ ਤੁਸੀਂ ਅੱਜ ਦੇ ਮੈਚ ਬਾਰੇ? ਲੜਾਈ ਹੋ ਗਈ ਸੀ ਗਾਇਜ਼, ਬਾਹਲੀ ਜ਼ਿਆਦਾ ਲੜਾਈ ਹੋ ਗਈ ਸੀ, ਬਸ ਥਾਪੜੇ ਥਾਪੜੇ ਹੋ ਗਏ। ਇੱਕ ਆ ਸਾਡੇ ਪਿੱਛੇ ਬੈਠਾ ਹੈ, ਇੱਕ ਹੋਰ ਤੀ ਸੀਨੀਅਰ ਪਲੇਅਰ ਕੋਈ, ਆਪਸ 'ਚ ਇੱਕ ਦੂਜੇ ਨਾਲ ਹੋ ਗਏ। ਸਾਨੂੰ ਮੈਚ ਅੱਧ ਵਿਚਾਲੇ ਬੰਦ ਕਰਨੇ ਪੈ ਗਏ ਅੱਜ। ਕੱਲ ਤੋਂ ਦੇਖਦੇ ਆਂ ਬਾਈ, ਖੇਡਦੇ ਆਂ ਜਾਂ ਬਸ ਦੋ ਦਿਨਾਂ ਦੀ ਗੇਮ ਇਹ।
ਬਾਲ ਫਟ ਗਈ ਦੀ।
ਨਾ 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 ਨਾ, ਲੜਾਈ ਲੜਾਈ ਦੱਸ ਨਾ, ਬਾਲ ਤਾਂ ਜਿਹੜੀ ਫਟ ਗਈ ਫਟ ਗਈ।
ਨਾ। ਲੜਾਈ ਤਾਂ ਉਦੋਂ ਬਾਅਦ ਤਾਂ ਦੋ ਓਵਰ ਖੇਡਿਆ ਮੈਂ।
ਲੜਾਈ ਤੋਂ ਬਾਅਦ ਵੀ ਦੋ ਓਵਰ ਚੱਲੇ ਨੇ ਤਾਂ ਬਾਈ, ਪਰ ਉਦੋਂ ਬਾਅਦ ਚ ਬਾਲ ਉਹ ਹੋ ਗਈ, ਫਟ ਗਈ ਹੈ ਨਾ।
ਪੈ ਗਈ। ਫਟ ਗਈ। ਮੈਂ ਛੱਕਾ ਮਾਰਿਆ, ਅਗਲੀ ਬਾਲ ਤੇ ਬਾਲ ਪਾ।
ਹਾਂ, ਪਰ ਲੜਾਈ ਜ਼ਬਰਦਸਤ ਸੀ। ਲੋ ਵੀ ਗਰਾਊਂਡ ਚੋਂ ਘਰੇ ਆ ਗਏ ਤੀ, ਰੋਟੀ ਰੂਟੀ ਖਾ ਲਈ, ਦੁੱਧ ਪਾਇਆ ਏ। ਸੁਖਮਣੀ ਦਿਖਾਣਾ ਤੁਹਾਨੂੰ, ਦਾਦੂ ਨਾਲ ਲੱਗ ਰਹੀ ਹੈ ਖੇਡਣ। ਕੀ ਕਰਦੇ ਹੋ?
ਲੈ ਸੁਣਾ।
ਹੈਂ?
ਚੀਜ਼ੀ ਖਾ ਲਈ ਹੈ।
ਲੈ ਬਾਤ ਸੁਣਾ।
ਪਹਿਲਾਂ ਇਹ ਦੱਸ, ਕੀ ਕਰ ਰਹੇ ਹੋ ਤੁਸੀਂ?
ਮੈਂ ਖੇਡਣਾ।
ਕੀ ਖੇਡ ਰਹੇ ਹੋ?
ਕਬੱਡੀ।
ਕਬੱਡੀ?
ਲੈ।
ਅੱਛਾ।
ਬਾਤ ਸੁਣਾ।
ਕਬੱਡੀ ਖੇਡਣਾ।
ਨਾ, ਬਾਤ ਸੁਣਾ।
ਬਾਤ ਸੁਣਾ ਦੇ, ਬਾਤ ਸੁਣਾ।
ਨਾ ਨਾ ਨਾ।
ਸੁਣਾ ਤੇ ਚੀਜ਼ੀ ਲਿਆ ਕੇ ਦਊਂਗਾ।
ਪਕੜ ਵਾਲੀ।
ਹੱਗ ਕਾ ਤੀ ਮੈਂ ਕੱਲੂ ਖਾ ਗਿਆ ਤੀ।
ਅੱਛਾ, ਪਹਿਲਾਂ ਜੋ
ਚੁੱਕੋ ਭਾਈ, ਉਹ ਦੇਖਾ।
ਉੱਥੇ ਨਹੀਂ ਹੈ।
ਹਾਂ, ਉੱਥੇ ਨਹੀਂ ਹੈਗੀ ਪੁੱਤ, ਮੈਂ ਲੈਂਦੀ ਸੀ ਹੁਣ।
ਬਹੁਤ ਮੰਗਦੀ ਹੈ ਚੌਕੋ ਪਾਈ ਇਹ।
Thank you ਤਾਂ ਕਹਿ ਰਹੀ।
ਬੇਬੇ ਹੋਰ ਵੀ ਨਾਟਕ ਦੇਖਣ ਲੱਗੇ ਹੋਏ ਨੇ। ਲੋ ਬਈ, ਹੁਣ ਇਹਨੇ ਚੋਕੋ ਪਾਈ ਖਾਣੀ ਹੈ, ਬੈਠ ਗਈ ਛਾਤੀ ਤੇ ਆ ਕੇ। ਆ ਲੋ। ਕੀ ਖਾ ਰਹੇ ਹੋ?
ਚੋਕੋ ਪਾਈ।
ਖਾ ਲੋ।
ਹਾਂ।
ਆਪਦੇ ਨਾਲ ਪਹਿਲਾਂ ਬਈ ਮੈਨੂੰ ਦਿੱਤੀ ਹੈ। ਖਾ ਲੈ ਪੁੱਤ।
ਪਾਪਾ ਇੱਥੇ ਬੈਠ।
ਇੱਥੇ ਬਹਿ ਖਾਉਂਗੇ? ਖਾ ਲਓ। ਬਹੁਤ ਸਿਆਣਾ ਪੁੱਤ ਹੈ ਬਈ ਸਾਡਾ, ਹਨਾ? ਹਨਾ, ਬਹੁਤ ਸਿਆਣਾ ਪੁੱਤ ਹੈ ਮੇਰਾ। ਤੂੰ ਸਿਆਣੀ ਹੈ ਕਿ ਤਕਦੀਰ?
ਮੈਂ।
ਤੁਸੀਂ ਸਿਆਣੇ ਹੋ? ਓਕੇ।
ਇਹ ਬਾਈ।
ਨਾ ਪੁੱਤ, ਤੀਰ ਵੀ ਸਿਆਣੀ ਹੈ, ਦੋਨੇ ਸਿਆਣੇ ਹੋ ਤੁਸੀਂ। ਓਕੇ।
ਪਾਪਾ ਖਾਣਾ।
ਪਾਪਾ ਵੀ ਸਿਆਣਾ।
ਦਾਦੀ ਵੀ ਸਿਆਣੀ।
ਹਾਂ, ਦਾਦੀ ਵੀ ਸਿਆਣੀ।
ਬੇਬੇ ਵੀ ਸਿਆਣੀ।
ਬੇਬੇ ਵੀ ਸਿਆਣੀ।
ਬੇਬੇ ਵੀ ਸਿਆਣੀ।
ਹਾਂ।
ਪਾਪਾ ਵੀ ਸਿਆਣੀ।
ਹਾਂ।
ਪਾਪਾ ਵੀ ਸਿਆਣੀ।
ਹਾਂ। ਖਾ ਲੈ ਪੁੱਤ, ਮੈਂ ਗੇੜਾ ਮਾਰਿਆ ਮੈਂ ਬਾਹਰ, ਤੂੰ ਚਾਕਲੇਟ ਖਾ ਲੈ। ਓਕੇ?
ਹਾਂ।
ਓਕੇ। ਚੋਕੋ ਪਾਈ।
ਚਾਕਲੇਟ ਕਿੱਧਰ ਹੈ?
ਗੱਲ ਬਹੁਤ ਫੜਦੀ ਆ ਬਈ, ਮੈਂ ਕਹਿੰਦਾ ਵੀ ਤੂੰ ਚਾਕਲੇਟ ਖਾ ਲੈ। ਇਹਨੇ ਦੇਖਿਆ ਵੀ ਚਾਕਲੇਟ ਤਾਂ ਹੈ ਨਹੀਂ। ਕਹਿੰਦੀ ਪਾਪਾ ਚਾਕਲੇਟ ਕਿੱਥੇ ਹੈ? ਓਕੇ।
ਆਲੀ ਚਾਕਲੇਟ।
ਹਾਂ, ਗੇੜਾ ਮਾਰ ਕੇ ਆਉਂਦੇ ਆ ਬਾਈ ਬਾਹਰ। ਅੱਜ ਦਾ ਵਲੌਗ ਯਾਰ ਇੰਨੀ ਕੁ ਸੀ, ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਨਾਲ ਤੁਹਾਨੂੰ। ਕਹਿੰਦੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਧਰ ਉਧਰ ਕਿ ਸਤਿ ਸ਼੍ਰੀ ਮਾਨ ਤਾਂ ਆਪਦੇ ਘਰੇ ਹੀ ਹੈ।
ਮਾਨ ਕਿੱਧਰ ਹੈ? ਸਕੂਲ।
ਹਾਂ, ਚਲ ਬਾਏ ਕਰ ਦੇ, ਕਹਿੰਦੇ ਬਾਏ।